ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਦੇ ਕੰਪਨੀ ਬਾਗ 'ਚ ਖੜੇ ਆ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਸੌ ਛਿਆਸੀਵੀਂ ਬਰਸੀ ਅੱਜ, ਔਰ ਇਹ ਉਹਨਾਂ ਦੀ ਯਾਦਗਾਰ ਆ। ਔਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅੰਮ੍ਰਿਤਸਰ ਦੇ ਕੰਪਨੀ ਬਾਗ ਵਿੱਚ ਬਰਸੀ ਮਨਾਈ ਗਈ। ਰੁੱਖ ਲਗਾਏ ਗਏ ਔਰ ਪਰਿੰਦਿਆਂ ਨੂੰ ਛੱਡਿਆ ਗਿਆ ਬਾਜ਼ਾਰ ਦੇ ਵਿੱਚੋਂ ਖਰੀਦ ਕੇ, ਔਰ ਅਰਦਾਸ ਕਰਕੇ ਮਹਾਰਾਜ ਅਗਾੜੀ ਚੜ੍ਹਦੀ ਕਲਾ ਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਅੱਜ ਅਰਦਾਸ ਬੇਨਤੀ ਕੀਤੀ ਗਈ। ਔਰ ਮੈਂ ਤੁਹਾਨੂੰ ਦਿਖਾ ਦਿੰਦਾ ਇੱਥੋਂ ਦਾ ਇਤਿਹਾਸ। ਇਹ ਉਹ ਕੰਪਨੀ ਬਾਗ ਆ ਜੋ ਚੁਰਾਸੀ ਕਿੱਲਿਆਂ ਦੇ ਵਿੱਚ ਅੰਮ੍ਰਿਤਸਰ ਦੇ ਬਣਿਆ ਹੋਇਆ, ਔਰ ਸਾਰਾ ਸ਼ਹਿਰ ਇਸ ਨੂੰ ਵਸਦਾ। ਔਰ ਇੱਥੇ ਹਰ ਸਾਲ ਜਦੋਂ ਅਸੀਂ ਆਉਂਦੇ, ਹਾਲਾਤ ਇਦਾਂ ਹੀ ਹੁੰਦੇ ਆ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਐਸੇ ਰਾਜ ਭਾਗ ਨੂੰ ਜਿਹਨੂੰ ਦੁਨੀਆ ਯਾਦ ਕਰਦੀ ਹੋਵੇ, ਉਸ ਰਾਜ ਭਾਗ ਦੇ ਆਲੇ ਦੁਆਲੇ ਤੁਸੀਂ ਕਦੀ ਆ ਕੇ ਵੇਖੋ। ਸੋ ਹਾਲਾਤ ਇੱਥੋਂ ਦੇ ਮੈਂ ਵਿਖਾ ਦਿੰਦਾ ਤੁਹਾਨੂੰ। ਆਹ ਹਾਲਾਤ ਵੇਖੋ ਤੁਸੀਂ, ਆਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਯਾਦਗਾਰ ਬਣੀ ਆ। ਆਹ ਪ੍ਰਸ਼ਾਸਨ ਦੇ ਕੰਮ ਆ। ਮੈਂ ਕਿਹਾ ਵੀ ਸੀ ਵੀ ਹਰ ਸਾਲ ਸਫਾਈ ਕਰਾਇਆ ਕਰੋ, ਔਰ ਕਿਤੇ ਨਾ ਕਿਤੇ ਤੁਹਾਨੂੰ ਮੈਂ ਹਾਲਾਤ ਵਿਖਾ ਦਿੰਦਾ। ਔਰ ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਦਾ ਕੈਸਾ ਰਾਜ ਸੀ। ਸਤਾਰਾਂ ਸੌ ਅੱਸੀ ਚ ਮਹਾਰਾਜ ਜੀ ਦਾ ਜਨਮ ਹੋਇਆ, ਅਠਾਰਾਂ ਸੌ ਉਨਤਾਲੀ ਚ ਅੱਜ ਜਿਹੜਾ ਦਿਨ ਆ ਬਰਸੀ ਦਾ ਮਹਾਰਾਜਾ ਰਣਜੀਤ ਸਿੰਘ ਜੀ। ਔਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਜਿਹੜਾ ਵਾ ਉਹ ਸਤਲੁਜ ਤੋਂ ਦਰਿਆਏ ਖੈਬਰ ਸਿੰਧ ਤੱਕ ਜਿਹੜਾ ਜਾਂਦਾ ਸੀਗਾ, ਜਮਰੌਦ ਤੱਕ ਜਾਂਦਾ ਸੀਗਾ, ਬਹੁਤ ਵੱਡਾ ਵਿਸ਼ਾਲ ਰਾਜ ਸੀ। ਪਿਸ਼ਾਵਰ ਤੱਕ ਜਾਂਦਾ ਸੀਗਾ, ਸਿੰਧ ਤੱਕ ਜਾਂਦਾ ਸੀ। ਔਰ ਐਸਾ ਰਾਜ ਭਾਗ ਨੂੰ ਵੱਡਾ ਕਰਨ ਦੇ ਲਈ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿੱਖ, ਹਿੰਦੂ, ਮੁਸਲਮਾਨਾਂ ਨੂੰ ਉੱਚ ਪਦਵੀਆਂ ਤੇ ਨਿਯੁਕਤ ਕੀਤਾ। ਔਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ 'ਚ ਕੋਈ ਜੇਲ੍ਹ ਨਹੀਂ ਸੀ ਹੁੰਦੀ। ਐਸਾ ਰਾਜ ਭਾਗ ਆ ਹਾਲਾਤ ਵੇਖ ਕੇ ਦੁੱਖ ਲੱਗਦਾ ਹੈ ਕਿ ਜਿਸ ਰਾਜੇ ਨੇ ਸਾਨੂੰ ਏਡਾ ਵੱਡਾ ਰਾਜ ਭਾਗ ਦਿੱਤਾ ਤੇ ਆ ਉਹਦੀ ਯਾਦਗਾਰਾਂ ਦੇ ਹਾਲਾਤ ਕੀ ਬਣਾਏ ਆ, ਆਹ ਤੁਸੀਂ ਦੇਖ ਸਕਦੇ ਹੋ। ਔਰ ਮੈਂ ਥੱਲੇੋਂ ਤੁਹਾਨੂੰ ਵਿਖਾ ਦਿੰਦਾ ਇਸ ਹਿਸਾਬ ਦੇ ਨਾਲ ਸਾਡੀਆਂ ਯਾਦਗਾਰਾਂ ਦੇ ਹਾਲਾਤ ਹੋ ਗਏ ਨੇ। ਆ ਵੇਖੋ, ਸੋ ਕਿਤੇ ਨਾ ਕਿਤੇ ਦੁੱਖ ਲੱਗਦਾ ਹੈ। ਮੈਂ ਗਲੀ ਵਿਖਾ ਦਿੰਦਾ ਤੁਹਾਨੂੰ ਕਿ ਹਾਲਾਤ ਜਿਹੜੇ ਬਹੁਤ ਬੁਰੇ ਬਦ ਤੋਂ ਬਦਤਰ ਕੀਤੇ ਆ। ਵੇਖੋ ਹਾਲਾਤ ਇਹ ਜਿਸ ਦਿਨ ਆ ਵੇਖੋ, ਇਹ ਹਾਲਾਤ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਯਾਦਗਾਰਾਂ ਦੇ। ਆ ਵੇਖੋ, ਜਿਸ ਨੇ ਮੰਦਰਾਂ ਤੇ ਗੁਰਦੁਆਰਿਆਂ ਤੇ ਸੋਨਾ ਲਵਾਇਆ ਹੋਵੇ ਤੇ ਉਸ ਦੀਆਂ ਯਾਦਗਾਰਾਂ ਦੇ ਆ ਹਾਲਾਤ ਹੋਣ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਤੋਂ ਜਾਗੇ। ਜੇਕਰ ਇਹ ਯਾਦਗਾਰ ਇੱਥੋਂ ਡਿੱਗ ਪਈ, ਕੋਈ ਇਹੋ ਜਿਹੀ ਦੁਰਘਟਨਾ ਹੋ ਗਈ, ਬਾਰ-ਬਾਰ ਪ੍ਰਸ਼ਾਸਨ ਨੂੰ ਲਿਖਿਆ ਸੀ, ਤੇ ਫਿਰ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਕੱਲ ਨੂੰ ਮੁੜ ਕੇ ਨਾ ਕਿਹੋ ਕਿ ਲੋਕਾਂ ਨੇ ਰੋਡ ਬੰਦ ਕਰਤਾ। ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਅੱਜ ਤੁਸੀਂ ਨਾ ਤੇ ਇੱਥੇ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ, ਤੇ ਨਾ ਸਾਨੂੰ ਲੋੜ ਆ ਨਹੀਂ ਹੈ, ਤੇ ਨਾ ਅਸੀਂ ਉਹਨਾਂ ਦੇ ਵਾਰਸ ਜਿਉਂਦੇ ਆ। ਅਸੀਂ ਹਰ ਸਾਲ ਦੀ ਤਰ੍ਹਾਂ ਜਿੱਥੇ ਮਨਾਉਂਦੇ ਆ, ਸਾਫ਼ ਸਫਾਈ ਤੇ ਕਰ ਸਕਦੇ ਸੀ ਨਾ।
ਸਾਫ਼ ਸਫਾਈ ਤੱਕ ਸਾਨੂੰ ਆਪ ਆਣ ਕੇ ਕਰਨੀ ਪਈ। ਸੋ ਕਿਤੇ ਨਾ ਕਿਤੇ ਅੰਮ੍ਰਿਤਸਰ ਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਤੋਂ ਜਾਗੇ ਤੇ ਆ ਯਾਦਗਾਰਾਂ ਨੂੰ ਸਾਂਭੇ। ਇਹ ਮੁਫਤ 'ਚ ਜਿਹੜੇ ਇੱਥੇ ਕਲੱਬ ਬਣਾਏ ਆ ਨਾ ਸ਼ਰਾਬਾਂ ਪੀਣ ਲਈ, ਉਹਨਾਂ ਨੂੰ ਬਾਹਰ ਕੱਢੋ ਔਰ ਇੱਥੇ ਜਿਹੜੀ ਜਗ੍ਹਾ ਵਰਤਦੇ ਜੇ, ਚਾਹੇ ਇੱਥੇ ਪਰਚੀ ਲਾਓ ਔਰ ਇਹ ਚੁਰਾਸੀ ਕਿੱਲੇ ਕੰਪਨੀ ਬਾਗ ਜਿਹੜਾ ਵਾ, ਇਸ ਨੂੰ ਸਾਂਭ ਸੰਭਾਲ ਕਰੋ ਚੰਗੀ ਤਰ੍ਹਾਂ। ਔਰ ਜਿਹਦਾ ਜਿਹੜਾ ਪ੍ਰਾਪਰਟੀ ਦਾ ਇਸ ਦਾ ਮਾਲਕ ਹੈ, ਉਹਦੀ ਯਾਦਗਾਰ ਦੇ ਹਾਲਾਤ ਦੇਖ ਲਓ ਕੀ ਬਣਾਏ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਜਾਗੇ। ਮੈਂ ਬੇਨਤੀ ਇਹ ਨਹੀਂ ਕਰੂੰਗਾ, ਵਰਦੇ ਮੀਂਹ ਦੇ ਵਿੱਚ ਖਲੋ ਕੇ ਆਹ ਚੀਜ਼ਾਂ ਵੇਖ ਕੇ ਸਾਨੂੰ ਦੁੱਖ ਲੱਗਾ ਔਰ ਹਰ ਬੰਦਾ ਜਿਹੜਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਲਾਹਨਤਾਂ ਪਾ ਕੇ ਗਿਆ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਤੋਂ ਜਾਗੇ ਔਰ ਇਹੋ ਜਿਹੀਆਂ ਯਾਦਗਾਰਾਂ, ਵਿਰਾਸਤਾਂ ਪੰਜਾਬ 'ਚ ਬਹੁਤ ਨੇ, ਉਹਨਾਂ ਵੱਲ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।